ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। sikh sewa society punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਅੱਜ ਸਾਡੀ ਪੂਰੀ ਟੀਮ ਹੈ ਜਿਹੜੀ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਖੰਡੂਰ ਸਾਹਿਬ ਆਏ ਹੈ, ਜਿੱਥੇ ਕਿ ਇੱਕ ਚੜ੍ਹਦੀ ਕਲਾ ਵਾਲਾ ਪਰਿਵਾਰ, ਸਾਡੀ ਭੈਣ ਗੁਰਮਿੰਦਰ ਕੌਰ, ਬਾਈ ਮਨਜੀਤ ਸਿੰਘ, ਬਾਈ ਕੁਲਦੀਪ ਸਿੰਘ, ਬਾਪੂ ਧਰਮ ਸਿੰਘ, ਸਾਰਾ ਪਰਿਵਾਰ ਇੱਥੇ ਚੜ੍ਹਦੀ ਕਲਾ 'ਚ ਰਹਿੰਦਾ, ਜਿਨ੍ਹਾਂ ਦੇ ਮਕਾਨ ਦੀ ਹਾਲਤ ਹੈ ਜਿਹੜੀ ਬੜੀ ਖਸਤਾ ਹੋ ਗਈ ਸੀ, ਜਿਹਦੀਆਂ ਸੇਵਾਵਾਂ ਦੇ ਲਈ ਬੜਾ ਧੰਨਵਾਦ ਹੈ। ਮਨੁੱਖਤਾ ਦੀ ਮੂਰਤ ਹੈ ਧੰਨ ਉਹ ਜਨਨੀ ਮਾਤਾ ਜਿਨ੍ਹਾਂ ਨੇ ਜਨਮ ਦਿੱਤਾ ਹੈ। ਜਥੇਦਾਰ ਰਣਜੀਤ ਸਿੰਘ ਜੀ ਐਕਸਫੋਰਡ ਕੈਨੇਡਾ ਤੇ ਮਾਤਾ ਕੁਲਵੰਤ ਕੌਰ ਜੀ, ਜਿਨ੍ਹਾਂ ਦੀ ਬਦੌਲਤ ਅਸੀਂ 6 ਲੱਖ ਦੀ ਲਾਗਤ ਦੇ ਨਾਲ ਇਹ ਮਕਾਨ ਤਿਆਰ ਹੋਣਾ ਜੀ। ਅੱਜ ਤੋਂ ਹੀ ਜਿਹੜਾ ਕੰਮ ਸਟਾਰਟ ਹੈ, ਮਿਸਤਰੀ ਵੀਰ ਆ ਗਿਆ, ਸਾਰੀ ਗੱਲਬਾਤ ਸ਼ੁਰੂ ਹੋ ਗਈ ਹੈ। ਤੇ ਉਹਨਾਂ ਬਾਰੇ ਆਪਾਂ ਕੁਝ ਕਹਿਣਾ ਚਾਹੁੰਦੇ ਹਾਂ, ਕਿਉਂਕਿ ਇਹ ਜਿਹੜਾ ਪਾਣੀ ਪੈਣ ਕਰਕੇ, ਨੀਹਾਂ ਬਹਿਣ ਕਰਕੇ ਸਾਰਾ ਇਹ ਮਕਾਨ ਆ ਜਿਹੜਾ ਖਰਾਬ ਹੋਇਆ ਹੋਇਆ। ਤੇ ਦੁਬਾਰੇ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਜਥੇਦਾਰ ਜੀ ਦਾ, ਕਿਉਂਕਿ ਚੜ੍ਹਦੀ ਕਲਾ ਨਾਲ ਉਹ ਸ਼ਹੀਦ ਪਰਿਵਾਰਾਂ ਦੀ, ਕੁਰਬਾਨੀ ਵਾਲਿਆਂ ਦੀ। ਪਹਿਲਾਂ ਵੀ ਦਾਸ ਇੱਕ ਉੱਚ ਕੋਟੀ ਦੇ ਜਿਹੜਾ ਐਡਵੋਕੇਟ ਨੂੰ 5 ਲੱਖ ਉਹਨਾਂ ਵੱਲੋਂ ਜਿਹੜੇ ਸਾਡੇ ਵੀਰ ਜੇਲ੍ਹਾਂ 'ਚ ਉਹਨਾਂ ਦੀਆਂ ਸੇਵਾਵਾਂ ਦੇ ਲਈ ਦੇ ਕੇ ਆਏ ਆ। ਅੱਜ ਫੇਰ ਇਹ ਪਰਿਵਾਰ ਦੇ ਲਈ 6 ਲੱਖ ਦੀ ਸੇਵਾ ਉਹਨਾਂ ਵੱਲੋਂ ਆ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇੱਦਾਂ ਹੀ ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ੇ। ਭੈਣ ਜੀ, ਮਕਾਨ ਆ ਜਿਹੜਾ ਨਵਾਂ ਬਣਨ ਲੱਗਿਆ, ਕਿੱਦਾਂ ਫੀਲ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ। ਚਲੋ ਵਾਹਿਗੁਰੂ ਜੀ ਕਿਰਪਾ ਕਰਨ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਸੰਸਥਾ ਦਾ, ਜੋ ਕਿ ਇਹ ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ ਤੇ ਉਹਨਾਂ ਨੂੰ ਮਕਾਨ ਬਣਾ ਕੇ ਦਿੰਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਮਨਜੀਤ ਸਿੰਘ ਜੀ, ਮਕਾਨ ਦੀ ਸ਼ੁਰੂਆਤ ਹੋਣ ਲੱਗੀ ਹੈ। ਜਗ੍ਹਾ ਪਹਿਲਾਂ ਹੀ ਬਹੁਤ ਥੋੜ੍ਹੀ ਹੈ, ਚਲੋ ਇੰਨੇ ਵਿੱਚ ਦੋ ਮਕਾਨ ਬਣਨੇ ਨੇ। ਜਥੇਦਾਰ ਜੀ ਨੇ ਬੜੀ ਦਿਲ ਖੋਲ੍ਹ ਕੇ ਸੇਵਾਵਾਂ ਕੀਤੀਆਂ ਨੇ। ਕਿੱਦਾਂ ਲੱਗ ਰਿਹਾ ਵੀ ਇਹ ਹੋਣਾ ਚਾਹੀਦਾ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਬਹੁਤ ਧੰਨਵਾਦ ਹੈ ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਇਹ ਕੰਮ ਹੋਣਾ ਜ਼ਰੂਰੀ ਸੀਗਾ। ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ ਕਿ ਕਿਸੇ ਵੇਲੇ ਵੀ ਘਟਨਾ ਕੋਈ ਵਾਪਰ ਸਕਦੀ ਸੀਗੀ।
ਹਾਂਜੀ, ਹਾਂਜੀ।
ਸੋ ਬਹੁਤ ਧੰਨਵਾਦ ਆਪ ਜੀ ਦਾ ਵੀ ਔਰ ਜਿਹੜੇ ਸਿੰਘ ਸੇਵਾ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ।
ਬੜੀ ਬੜੀ ਮਿਹਰਬਾਨੀ। ਰਮਨਵੀਰ ਜੀ, ਕਿੱਦਾਂ ਲੱਗ ਰਿਹਾ ਜਥੇਦਾਰ ਜੀ ਵੱਲੋਂ ਸੇਵਾਵਾਂ ਸ਼ੁਰੂ ਨੇ?
ਸੇਵਾਵਾਂ ਜੀ ਜਥੇਦਾਰ ਰਣਜੀਤ ਸਿੰਘ ਜੀ ਭੇਜਦੇ ਰਹੇ ਆ, ਅੱਗੇ ਵੀ ਕਰਦੇ ਰਹੇ ਆ ਤੇ ਹੁਣ ਵੀ ਕਰ ਰਹੇ ਆ। ਜਿੰਨਾ ਅਸੀਂ ਉਹਨਾਂ ਦਾ ਧੰਨਵਾਦ ਕਰ ਲਈਏ, ਓਨਾ ਥੋੜ੍ਹਾ ਵਾ। ਸੋ ਇਦਾਂ ਹੀ ਇਹ ਸੇਵਾ ਗੁਰੂ ਸਾਹਿਬ ਉਹਨਾਂ ਦੇ ਕੋਲੋਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੁੱਤ ਜੀ, ਮਕਾਨ ਤੇ ਜੀ ਬੜੇ ਰੱਬ ਦਾ ਰੂਪ ਹੁੰਦੇ ਆ, ਪਿਆਰੇ ਆ, ਕਿਉਂਕਿ ਪਾਣੀ ਕੱਢਣਾ ਪੈਂਦਾ ਜਦੋਂ ਹਨਾ, ਬੜੇ ਹਾਲਾਤ, ਪਾਣੀ ਭਰ ਜਾਂਦਾ ਮਕਾਨ ਦੇ ਵਿੱਚ ਤਾਂ ਬੜਾ ਦੁੱਖ ਲੱਗਦਾ। ਇਸ ਕਰਕੇ ਧੰਨਵਾਦ ਆ ਜਥੇਦਾਰ ਜੀ ਦਾ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। sikh sewa society punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।